ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅਠਾਈ ਤੋਂ ਲੈ ਕੇ ਤੀਹ ਅਪ੍ਰੈਲ ਦੇ ਮੌਸਮ ਦੀ, ਯਾਨੀ ਕਿ ਆਉਣ ਵਾਲੇ ਤਿੰਨ ਦਿਨਾਂ ਦੇ ਦੌਰਾਨ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ। ਸਾਰੀ ਜਾਣਕਾਰੀਆਂ ਜੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਉਪਲਬਧ ਕਰਾਵਾਂਗੇ, ਅੰਤ ਤੱਕ ਵੀਡੀਓ ਦੇ ਨਾਲ ਜ਼ਰੂਰ ਜੁੜੇ ਰਹਿਣਾ। ਹੁਣ ਦੀਆਂ ਜੇਕਰ ਤਾਜ਼ਾ ਸੈਟੇਲਾਈਟ ਤਸਵੀਰਾਂ ਦੇਖੀਏ ਜੋ ਕਿ ਤੁਹਾਡੀ ਸਕਰੀਨ ਤੇ ਨੇ, ਪੰਜਾਬ ਦੀ ਗੱਲ ਕਰੀਏ ਜੀ, ਸਕਰੀਨ ਦੇ ਉੱਤੇ ਦੇਖ ਸਕਦੇ ਹੋ ਕਿ ਇਸ ਵੇਲੇ ਲਗਭਗ ਪੰਜਾਬ ਦੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਮੌਸਮ ਆਪਣਾ ਸਾਫ਼ ਹੀ ਹੈ, ਠੀਕ ਠਾਕ ਬਣਿਆ ਹੋਇਆ। ਹਾਲਾਂਕਿ ਬਾਅਦ ਦੁਪਹਿਰ ਤੋਂ ਬਾਅਦ ਕੁਝ ਖੇ ਖੇਤਰਾਂ ਦੇ ਵਿੱਚ ਜਿਹੜੇ ਆ ਮੀਂਹਾਂ ਦੇ ਨਾਲ ਗੜੇਮਾਰੀ ਦੇ ਸਪੈਲ ਲੱਗੇ ਆ, ਖਾਸ ਕਰ ਆਪਣੇ ਚੰਡੀਗੜ੍ਹ ਤੇ ਨਾਲ ਲੱਗਦੇ ਖੇਤਰਾਂ ਦੇ ਵਿੱਚ। ਜਿਵੇਂ ਕਿ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਕਿ ਪੱਛਮੀ ਸਿਸਟਮ ਹਾਲੇ ਪੂਰੀ ਤਰ੍ਹਾਂ ਸਰਗਰਮ ਹੈ। ਆਉਣ ਵਾਲੇ ਅਠਤਾਲੀ ਜਾਂ ਫਿਰ ਬਹੱਤਰ ਘੰਟਿਆਂ ਤੱਕ ਫਿਰ ਤੋਂ ਮੀਂਹਾਂ ਦੇ ਸਪੈਲ ਲੱਗਣ ਦੇ ਪੰਜਾਬ ਦੇ ਵਿੱਚ ਆਸਾਰ ਆ ਜਿਹੜੇ ਬਣਦੇ ਹੋਏ ਆ। ਜੇਕਰ ਤਾਜ਼ਾ ਅੰਕੜਿਆਂ ਤੇ ਨਜ਼ਰ ਮਾਰੀਏ ਜੋ ਕਿ ਜਾਰੀ ਕੀਤੇ ਗਏ ਨੇ ਜੀ ਮੌਸਮ ਵਿਭਾਗ ਵੱਲੋਂ, ਉਹ ਵੀ ਤੁਹਾਡੇ ਨਾਲ ਸਾਂਝੇ ਕਰ ਦਿੰਦੇ ਆ, ਤੁਹਾਡੀ ਸਕਰੀਨ ਤੇ ਨੇ। ਆਉਣ ਵਾਲੇ ਜੇਕਰ ਬਹੱਤਰ ਘੰਟਿਆਂ ਦੀ ਗੱਲ ਕਰੀਏ, ਯਾਨੀ ਕਿ ਸਤਾਈ, ਯਾਨੀ ਕਿ ਅੱਜ ਅੱਧੀ ਰਾਤ ਤੋਂ ਲੈ ਕੇ ਆਉਣ ਵਾਲੇ ਜਿਹੜੇ ਬਹੱਤਰ ਜਾਂ ਫਿਰ ਕਹਿ ਲਈਏ ਛਿਆਨਵੇਂ ਘੰਟੇ ਹੋਣਗੇ ਤੀਹ ਅਪ੍ਰੈਲ ਤੱਕ, ਮੌਸਮ ਦੇ ਵਿੱਚ ਤੁਸੀਂ ਸਕਰੀਨ 'ਤੇ ਦੇਖ ਸਕਦੇ ਹੋ ਕਿ ਜਿਹੜੇ ਯੈਲੋ ਅਲਰਟ ਨੇ ਜਾਰੀ ਕੀਤੇ ਗਏ ਨੇ, ਯਾਨੀ ਕਿ ਗਰਜ ਚਮਕ ਦੇ ਨਾਲ ਟੁੱਟਵੇਂ ਮੀਂਹਾਂ ਦੇ ਸਪੈਲ ਜਿਹੜੇ ਲੱਗਦੇ ਰਹਿਣਗੇ। ਉਨੱਤੀ ਤਰੀਕ ਨੂੰ ਗੜੇਮਾਰੀ ਹੋ ਸਕਦੀ ਹੈ ਪੰਜਾਬ ਦੇ ਵਿੱਚ, ਜਿਵੇਂ ਕਿ ਸਕਰੀਨ 'ਤੇ ਦੇਖ ਸਕਦੇ ਹੋ ਜੀ ਔਰੇਂਜ ਅਲਰਟ ਜਿਹੜੇ ਜਾਰੀ ਕੀਤੇ ਗਏ ਆ। ਚਾਲੀ ਪੰਜਾਹ ਕਿਲੋਮੀਟਰ ਰਫ਼ਤਾਰ ਦੀਆਂ ਹਵਾਵਾਂ ਪਲੱਸ ਤੇਜ਼ ਮੀਂਹ ਪਲੱਸ ਗੜੇਮਾਰੀ ਪੰਜਾਬ ਦੇ ਵਿੱਚ ਉਨੱਤੀ ਤਰੀਕ ਨੂੰ ਜਿਹੜੀ ਆ ਹੋ ਸਕਦੀ ਹੈ। ਸੋ ਜਿਹੜਾ ਪੱਛਮੀ ਸਿਸਟਮ ਹੈਗਾ ਜੀ ਤੀਹ ਅਪ੍ਰੈਲ ਤੱਕ ਪੂਰੀ ਤਰ੍ਹਾਂ ਸਰਗਰਮ ਹੈ, ਐਕਟਿਵ ਹੈ ਤੇ ਟੁੱਟਵੇਂ ਮੀਂਹਾਂ ਦੇ ਸਪੈਲ ਜਿਹੜੇ ਆ ਪੰਜਾਬ ਦੇ ਵਿੱਚ ਇਹਨਾਂ ਤਿੰਨ ਚਾਰ ਦਿਨਾਂ ਦੇ ਦੌਰਾਨ ਲੱਗਦੇ ਰਹਿਣਗੇ। ਉਸ ਤੋਂ ਬਾਅਦ ਮਈ ਦੇ ਪਹਿਲੇ ਹਫ਼ਤੇ ਤੱਕ ਮੌਸਮ ਫਿਲਹਾਲ ਠੀਕ ਠਾਕ ਬਣਿਆ ਰਹੇਗਾ। ਹਾਲਾਂਕਿ ਪੰਜ ਛੇ ਮਈ ਨੂੰ ਇੱਕ ਫਿਰ ਤੋਂ ਸਿਸਟਮ ਜਿਹੜਾ ਹੈ ਦਸਤਕ ਦੇਗਾ। ਕਿੰਨਾ ਕੁ ਐਕਟਿਵ ਹੈ ਜੀ ਮੌਕੇ 'ਤੇ ਰਿਪੋਰਟ ਇਹਦੀ ਪਤਾ ਲੱਗੇਗੀ। ਫਿਲਹਾਲ ਚਾਰ ਦਿਨਾਂ ਦੀ ਗੱਲ ਕਰ ਰਹੇ ਹਾਂ, ਤੀਹ ਅਪ੍ਰੈਲ ਤੱਕ ਇਹ ਸਿਸਟਮ ਇੱਥੇ ਹੀ ਹੈ ਜੀ ਤੇ ਟੁੱਟਵੇਂ ਮੀਂਹਾਂ ਦੇ ਸਪੈਲ ਜਿਹੜੇ ਆ ਲੱਗ ਸਕਦੇ ਆ ਤੇ ਟੈਂਪਰੇਚਰ ਦੇ ਵਿੱਚ ਕੋਈ ਗਿਰਾਵਟ ਹੈ ਜਿਹੜੀ ਦਰਜ ਨਹੀਂ ਕੀਤੀ ਜਾ ਰਹੀ, ਪੈਂਤੀ ਛੱਤੀ ਦੇ ਗੇੜ 'ਚ ਟੈਂਪਰੇਚਰ ਉਸੇ ਤਰ੍ਹਾਂ ਬਰਕਰਾਰ ਨੇ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।